ਤਾਜ਼ਾ ਤਰੀਨ ਖਬਰਾਂ ਦੇ ਲਈ ਹੁਣੇ ਸਬਸਕ੍ਰਾਈਬ ਕਰੋ BULLAND AWAAZ TV ਨੂੰ ਅਤੇ ਪਾਓ ਲੇਟੈਸਟ ਅਪਡੇਟ ਤੁਰੰਤ ਆਪਣੇ ਮੋਬਾਈਲ ਤੇ।
ਭੈਣ ਦੇ ਵੱਲੋਂ ਅੰਤਰਜਾਤੀ ਵਿਆਹ ਕਰਵਾਉਣ ਤੋਂ ਨਾਖੁਸ਼ ਭਰਾ ਦੇ ਵੱਲੋਂ ਆਪਣੇ ਦੋਸਤਾਂ ਨਾਲ ਮਿਲ ਕੇ ਭਣੋਈਏ ਦਾ ਕੀਤਾ ਗਿਆ ਕਤਲ, ਮੌਕੇ ਤੋਂ ਹੋਇਆ ਫਰਾਰ। ਜਾਣਕਾਰੀ ਮੁਤਾਬਕ ਬੀਤੀ ਸ਼ਾਮ ਬਠਿੰਡਾ ਦੇ ਪਿੰਡ ਕੋਟਗੁਰੂ ਦੇ ਨੇੜੇ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਮੋਟਰਸਾਈਕਲ ਤੇ ਸਵਾਰ ਹੋ ਕੇ ਜਾ ਰਹੇ ਪਤੀ ਪਤਨੀ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਕਿ ਮੋਟਰਸਾਈਕਲ ਸਵਾਰ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ। ਜਿਸ ਤੋਂ ਬਾਅਦ ਘਟਨਾ ਦੀ ਸੂਚਨਾ ਮਿਲਣ ਤੇ ਤੁਰੰਤ ਹੀ ਥਾਣਾ ਸੰਗਤ ਦੀ ਪੁਲਿਸ ਅਤੇ ਸਹਾਰਾ ਸੰਗਤ ਦੇ ਵੱਲੋਂ ਮੌਕੇ ਤੇ ਪਹੁੰਚਿਆ ਗਿਆ ਅਤੇ ਘਟਨਾ ਸਥਲ ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਪੋਸਟਮਾਰਟਮ ਲਈ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਦਿਹਾਤੀ ਹਿਨਾ ਗੁਪਤਾ ਨੇ ਦੱਸਿਆ ਹੈ ਕਿ ਇਹ ਵਾਰਦਾਤ ਲੜਕੀ ਦੇ ਭਰਾ ਦੇ ਵੱਲੋਂ ਹੀ ਕੀਤੀ ਗਈ ਹੈ ਆਪਣੇ ਦੋਸਤਾਂ ਨਾਲ ਮਿਲ ਕੇ, ਅਤੇ ਜਿਸ ਤੋਂ ਬਾਅਦ ਮੁਕੱਦਮਾ ਦਰਜ ਕਰਕੇ ਤਿੰਨ ਲੋਕਾਂ ਤੇ ਮੁਕੱਦਮਾ ਦਰਜ ਕੀਤਾ ਗਿਆ ਹੈ ਤੇ ਇੱਕ ਅਣਪਛਾਤਾ ਵੀ ਸ਼ਾਮਲ ਕੀਤਾ ਗਿਆ ਹੈ। ਪੂਰਾ ਮਾਮਲਾ ਸੁਣਵਾਉਂਦੇ ਹਾਂ ਤੁਹਾਨੂੰ ਡੀਐਸਪੀ ਤੋਂ ਹੀ।
ਕਾਰਨ ਕੀ ਸੀਗਾ ਜਿਹੜਾ ਸਾਹਮਣੇ ਆਇਆ?
ਦੇਖੋ, ਕੱਲ੍ਹ ਸ਼ਾਮ ਨੂੰ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਇੱਕ ਬਾਈਕ ਸਵਾਰ ਵਿਅਕਤੀ ਸੀ, ਆਪਣੀ ਵਾਈਫ ਦੇ ਨਾਲ ਜਾ ਰਿਹਾ ਸੀ ਬਠਿੰਡਾ ਨੂੰ ਸੰਗਤ ਤੋਂ। ਕੋਟ ਗੁਰੂ ਪਿੰਡ ਵਿੱਚ ਬਾਈਕ ਦੋ ਬਾਈਕ 'ਤੇ ਚਾਰ ਨੌਜਵਾਨ ਸਵਾਰ ਸੀ, ਉਹ ਪਿੱਛੋਂ ਆਏ, ਉਹਨਾਂ ਨੇ ਉਹਦੇ ਸਿਰ 'ਤੇ ਤੇਜ਼ਧਾਰ ਹਥਿਆਰ ਨਾਲ ਵਾਰ ਕਰਕੇ ਉਹ ਭੱਜ ਗਏ, ਮੌਕੇ ਤੋਂ ਫਰਾਰ ਹੋ ਗਏ। ਜਿ- ਜਿਹਦੇ ਸਿਰ 'ਤੇ ਅਟੈਕ ਹੋਇਆ, ਮੌਕੇ 'ਤੇ ਹੀ ਮਰ ਗਿਆ। ਮ੍ਰਿਤਕ ਦੀ ਪਛਾਣ ਹੋਈ ਹੈ ਆਕਾਸ਼ਦੀਪ ਸਿੰਘ, ਇਹ ਹੈ ਚੌਵੀ ਸਾਲ ਦਾ, ਸੰਗਤ ਮੰਡੀ ਦਾ ਰਹਿਣ ਵਾਲਾ ਹੈ। ਉਹਦੀ ਵਾਈਫ ਦੇ ਬਿਆਨਾਂ 'ਤੇ, ਜਿਹੜੇ ਪਿੱਛੇ ਬੈਠੀ ਸੀ ਹਰਪ੍ਰੀਤ ਕੌਰ, ਉਹਦੇ ਬਿਆਨਾਂ 'ਤੇ ਪਰਚਾ ਦਰਜ ਹੋਇਆ। ਉਹਦੇ ਬਿਆਨਾਂ ਤੋਂ ਪਤਾ ਲੱਗਿਆ ਕਿ ਇਹ ਦੋਨਾਂ ਦੀ ਆਪਸ 'ਚ ਇੰਟਰਕਾਸਟ ਮੈਰਿਜ ਹੋਈ ਸੀ। ਉਹਦੇ ਕਰਕੇ ਜਿਹੜੀ ਕੁੜੀ ਦੇ ਅ, ਪੇਕੇ ਸੀਗੇ, ਭਰਾ ਸੀਗਾ, ਉਹ ਉਹ ਇਸ ਚੀਜ਼ ਤੋਂ ਓਬਜੈਕਟ ਕਰਦੇ ਸੀ। ਅਤੇ ਜਿਹੜੇ ਮਾਰਨ ਵਾਲੇ ਚਾਰ ਮੁੰਡੇ ਸੀ, ਉਹ 'ਚ ਕੁੜੀ ਦਾ ਸਗਾ ਭਰਾ ਸੀਗਾ ਅਤੇ ਬਾਕੀ ਤਿੰਨ ਉਹਦੇ ਫਰੈਂਡ ਸੀਗੇ ਅਤੇ ਚਾਰੋਂ ਹੈ ਫੁੱਲੋ ਮਿੱਠੀ ਦੇ ਰਹਿਣ ਵਾਲੇ, ਥਾਣਾ ਸੰਗਤ।
ਜੀ।
ਇਹਨਾਂ ਦਾ ਇੰਟਰਕਾਸਟ ਮੈਰਿਜ ਕਰਕੇ ਆਪਸ 'ਚ ਟਕ- ਤਕਰਾਰ ਹੋਇਆ।
ਤਾਂ ਇਹ
ਕਿਸ ਤਰ੍ਹਾਂ ਦੀ ਕਾਰਵਾਈ ਹੁਣ ਕੀਤੀ ਜਾ ਰਹੀ ਹੈ?
ਪਰਚਾ ਦਰਜ ਕੀਤਾ ਜੀ, ਛਿਆਨਵੇਂ ਨੰਬਰ ਐਫ ਆਈ ਆਰ ਹੈ, ਛਿਆਨਵੇਂ ਨੰਬਰ, ਇੱਕ ਸੌ ਤਿੰਨ ਬੀ ਐਨ ਐਸ।
ਜੀ। ਜੀ। ਕਿੰਨੇ ਲੋਕਾਂ ਤੇ ਦਰਜ ਹੋਇਆ?
ਇਹ ਹੋਇਆ ਜੀ ਅ, ਤਿੰਨ ਬੰਦਿਆਂ ਤੇ ਬਾਈ ਨੇਮ ਤੇ ਚੌਥਾ ਅੱਜ ਨਾਮਜ਼ਦ ਕਰਤਾ।
ਕੋਈ ਇਹਨਾਂ ਦੇ ਵਿੱਚੋਂ ਹੁਣ ਤੱਕ ਅਰੈਸਟ?
ਨਹੀਂ, ਹਾਲੇ ਤਾਂ ਕੋਈ ਅਰੈਸਟ ਨਹੀਂ ਹੋਇਆ ਜੀ, ਪਰ ਸਾਨੂੰ ਸਾਡੇ ਕੋਲ ਟਰੇ ਹੈਗੇ ਕਲੂਜ਼ ਹੈ, ਆਪਾਂ ਜਲਦੀ ਅਰੈਸਟ ਕਰਾਂਗੇ।
ਕੋਈ ਕੁੜੀ ਨੇ ਜਿਹੜੇ ਬਿਆਨ ਦਿੱਤੇ ਨੇ, ਉਹਨਾਂ ਦੇ ਆਧਾਰ ਦੇ ਉੱਤੇ ਕੁਛ ਕੀ ਕਾਰਨ ਕੀ ਸੀਗਾ ਜਿਹੜਾ ਰਸਤੇ ਦੇ ਵਿੱਚ ਇੰਨਾ ਇਹਨਾਂ ਨੂੰ ਉਹ ਕਰਨ ਦੀ ਜ਼ਰੂਰਤ ਪਈ, ਕਿੰਨਾ ਚਿਰ ਪਹਿਲਾਂ?
ਇਹ ਪਹਿਲਾਂ ਵੀ ਇਹਨਾਂ ਦੀ ਇਹਨਾਂ ਦੀ ਇੱਕ ਤਿੰਨ ਸਾਲ ਪਹਿਲਾਂ ਵਿਆਹ ਹੋਇਆ ਸੀ। ਇੱਕ ਮਹੀਨਾ ਪਹਿਲਾਂ ਵੀ ਇਹਨਾਂ ਦਾ ਆਪਸ ਵਿੱਚ ਪੈਸੇ ਦੇ ਲੈਣ ਦੇਣ ਸੀ, ਉਹਦੇ ਕਰਕੇ ਇੱਕ ਡੇਢ ਮਹੀਨਾ ਪਹਿਲਾਂ ਇਹਨਾਂ ਦੀ ਲੜਾਈ ਵੀ ਹੋਈ ਆਪਸ 'ਚ। ਅਤੇ ਇਹ ਜਦੋਂ ਜਾ ਰਹੇ ਸੀ, ਇਹ ਚਾਰ ਮੁੰਡੇ ਇਹਨਾਂ ਦੀ ਕਾਫੀ ਦੇਰ ਤੋਂ ਰੈਕੀ ਕਰ ਰਹੇ ਸੀ ਅਤੇ ਅੱਜ ਉਹਨਾਂ ਨੇ ਫਿਰ ਮੌਕਾ ਦੇਖ ਕੇ ਇਹਨਾਂ 'ਤੇ ਹ- ਹਮਲਾ ਕਰਤਾ।
ਇਹ ਆਪਦੇ ਅਹ, ਸਹੁਰੇ ਪਿੰਡ ਜਾ ਰਹੀ ਸੀ ਕੁੜੀ?
ਇਹ ਜਾ ਰਹੇ ਸੀ ਕਿ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ, ਬਠਿੰਡੇ ਸ਼ਹਿਰ ਆ ਰਹੇ ਸੀ ਸੰਗਤ ਤੋਂ।
ਅੱਛਾ।